ਜੇ ਬਾਬੇ ਬੰਟੀ ਚ ਕਰਾਮਾਤ ਆ ਤੇ ਇੱਕ ਠੋਕ ਕੇ ਹੁਣ ਵੀ ਕਹਿਣਾ ਵੀ ਜਾਓ, ਕੋਈ ਬੰਦਾ ਵਿੱਚ ਨਹੀਂ ਆਉਂਦਾ। ਪੰਜ ਫੁੱਟ ਤੇ ਬਾਬਾ ਬਹਿ ਜੇ, ਪੰਜ ਫੁੱਟ ਤੇ ਮੈਂ ਬਹਿਣਾ। ਬਾਬਾ ਆਪਣੀ ਕਰਾਮਾਤ ਤੇ ਸ਼ਬਦਾਂ ਨਾਲ ਮੈਨੂੰ ਹਿਲਾ ਕੇ ਮੇਰਾ ਸਿਰ ਘੁਮਾ ਦੇ, ਮੈਂ ਬਾਬੇ ਦੀ ਸਾਰੀ ਜ਼ਿੰਦਗੀ ਚਾਕਰੀ ਕਰੂੰਗਾ।
ਬਾਬਾ ਤਾਂ ਕਹਿੰਦੇ ਸੀ, ਮੈਂ ਇੰਟਰਵਿਊ ਕੀਤੀ ਮੇਰੇ ਕੁਝ ਦਿਨ ਪਹਿਲਾਂ ਬੰਟੀ ਬਾਬੇ ਦੀ, ਉਹ ਤਾਂ ਕਹਿੰਦੇ ਵੀ ਖੁੱਲਾ ਚੈਲੰਜ ਹੈ, ਅ, ਮੈਂ ਤਾਂ ਕੌਨਫੀਡੈਂਸ ਵਾਲਾ ਬੰਦਾ ਵਾ, ਜਿਹੜਾ ਮਰਜ਼ੀ ਮਾਨ ਸਿੰਘ ਅਕਾਲੀ ਆਏ ਭਾਵੇਂ ਜਿਹੜਾ ਮਰਜ਼ੀ ਨਿਹੰਗ ਸਿੰਘ ਆਵੇ, ਅਸੀਂ ਜਵਾਬ ਦੇਵਾਂਗੇ।
ਇਹ ਇਹ ਫਿਰ ਜਵਾਬ ਤੇ ਜਵਾਬ ਕਿਹਨੇ ਛਿੱਕੂ ਦੇਣਾ? ਉਹ ਸਾਡੇ ਲੈਵਲ ਦਾ ਨਹੀਂ ਹੋਇਆ। ਉਹਨੇ ਪਹਿ- ਪਹਿਲਾਂ ਹੀ ਪੁਲਿਸ ਪ੍ਰਸ਼ਾਸਨ ਨੂੰ ਕਹਿ ਕੇ ਆਪਣਾ ਪ੍ਰਬੰਧ ਕਰ ਲਿਆ।
ਉਹ ਤਾਂ ਕਹਿੰਦੇ ਅਸੀਂ ਕਰਾਂਗੇ ਹੀ ਨਹੀਂ, ਆ ਜਾਵੇ ਮਾਨ ਸਿੰਘ ਅਕਾਲੀ।
ਠੀਕ ਆ, ਫਿਰ ਜੇ ਅਸੀਂ ਤੇ ਫਿਰ ਗਏ, ਫਿਰ ਸਾਡਾ ਰਸਤਾ ਰੁਕਾਉਣ ਵਾਲੇ ਵੀ ਉਹੀ ਆ।
ਪਖੰਡਵਾਦ ਕਿਉਂ ਕਰੂ ਇਨਸਾਨ? ਜਦੋਂ, ਇੱਕ ਮਿੰਟ ਪਲੀਜ਼, ਜਦੋਂ ਪਖੰਡਵਾਦ ਇਨਸਾਨ ਉਦੋਂ ਕਰੂਗਾ ਜਦੋਂ ਪੈਸੇ ਦੀ ਕਮਾਈ ਹੋ ਕਿਸੇ ਪਾਸੋਂ। ਅਦਰਵਾਈਜ਼ ਨੂੰ ਪਖੰਡ ਕਰਨ ਦੀ ਕੀ ਜ਼ਰੂਰਤ ਹੈ ਜੀ? ਪਖੰਡ ਤਾਂ ਉਹੀ ਕਰੂਗਾ ਨਾ ਜਿਹਨੇ ਈਜ਼ੀ ਬਿਜ਼ਨਸ ਚਲਾਉਣਾ ਹੋਵੇ, ਦੁਕਾਨਦਾਰੀ ਚਲਾਉਣੀ ਹੋਵੇ, ਕਾਰੋਬਾਰ ਚਲਾਉਣਾ ਹੋਵੇ ਇਸ ਕੰਮ ਤੋਂ। ਮੈਂ ਓਪਨਲੀ ਕਹਿ ਰਿਹਾ ਵੀ ਪੂਰੇ ਹਿੰਦੁਸਤਾਨ 'ਚ ਇੱਕ ਬੰਦਾ ਕੱਢ ਦੇਵੋ, ਇੱਕ ਬੰਦਾ ਕਹਦੇ ਬੰਟੀ ਬਾਬੇ ਨੇ ਕਿਸ ਤੋਂ ਪੈਸਾ ਲੈ ਲਿਆ ਕਿਸੇ ਰੂਪ 'ਚ।
ਅਸੀਂ ਤੇ ਉਹਨਾਂ ਲੜਨ ਵਾਸਤੇ ਥੋੜਾ, ਅਸੀਂ ਤੇ ਉਹਨਾਂ ਗੱਲ ਕਰਨ ਵਾਸਤੇ ਜਾ ਰਹੇ ਹਾਂ। ਟੱਟੀਆਂ ਤੇ ਉਹਨੂੰ ਲੱਗੀਆਂ, ਸਾਨੂੰ ਥੋੜਾ ਲੱਗੀਆਂ। ਅਸੀਂ ਤੇ ਹੁਣ ਵੀ ਕਹਿੰਦੇ ਆ ਵੀ ਜਦੋਂ ਮਰਜ਼ੀ ਪ੍ਰਸ਼ਾਸਨ ਸਾਨੂੰ ਸੱਦ ਕੇ ਤੇ ਉਹਨਾਂ ਨੂੰ ਸੱਦ ਕੇ ਸਾਡੀ ਗੱਲ ਕਰਾ ਦੇਣ, ਬਹਿ ਕੇ ਵਿਚਾਰ ਕਰਨ। ਮੈਂ ਔਨ ਰਿਕਾਰਡ ਕਰ ਰਿਹਾ, ਸਾਰੇ ਮੀਡੀਆ ਨੂੰ ਇਕੱਠਾ ਕਰਕੇ ਜਾਓ, ਉਹਨੂੰ ਬਾਬੇ ਨੂੰ ਭਾਓ, ਮੈਂ ਨਾ ਭਾਵੇਂ ਚਾਰ ਘੰਟੇ ਡਿਬੇਟ ਕਰ ਲੇ।
ਹੂੰ ਹੂੰ
ਮੈਂ ਕਿਹੜਾ ਭੱਜਣ ਡਿਆ ਕਿਸੇ ਗੱਲ ਤੋਂ? ਬਾਬੇ ਨੂੰ ਖਤਰਾ, ਮੈਨੂੰ ਤੇ ਖਤਰਾ ਕੋਈ ਨਹੀਂ।
ਮੈਂ ਇੱਥੇ ਆ ਕੇ ਸਵਾਲ ਪੁੱਛਣੇ,
ਸਰ ਜੀ ਆਇਆਂ ਨੂੰ, ਮੋਸਟ welcome. ਦਰਬਾਰ ਹੈ ਇਹ, ਕਿਸੇ ਦੇ ਬਾਪ ਦਾ ਨਹੀਂ, ਸਭ ਦਾ ਸਾਂਝਾ, ਜਦੋਂ ਮਰਜ਼ੀ ਆਓ।
ਸਵਾਲ ਕਰਨਗੇ ਉਹ ਖੁੱਲੇ?
ਬਿਲਕੁਲ ਹੱਕ ਬਣਦਾ ਹੈ। ਸਵਾਲ ਮੈਂ ਵੀ ਕਰੂੰਗਾ, ਉਹ ਵੀ ਕਰੂੰਗਾ। ਹਾਂ, ਰਹੀ ਗੱਲ ਜਿੱਥੋਂ ਤੱਕ ਲੈਂਗੁਏਜ ਦੀ, ਪਿਆਰ ਨਾਲ ਗੱਲ ਕਰਨਗੇ, ਪਿਆਰ ਨਾਲ ਗੱਲ ਕਰੂੰਗਾ।
ਹੂੰ ਹੂੰ
ਰਫ ਗੱਲ ਕਰਨਗੇ, ਮੈਂ ਡਬਲ ਰਫ ਗੱਲ ਕਰੂੰਗਾ।
ਮਤਲਬ ਤੁਸੀਂ ਤੁਹਾਡਾ ਕਹਿਣਾ ਹੈ ਕਿ ਬੰਟੀ ਬਾਬਾ ਡਰ ਗਿਆ?
ਬਾਈ ਇਹ ਤਾਂ ਤੁਹਾਨੂੰ ਪਤਾ ਡਰਿਆ ਹੀ ਆ, ਫਿਰ ਡਰਿਆ ਕਿਉਂ ਨਹੀਂ ਹੈ? ਜੇ ਬਾਬੇ 'ਚ ਕਰਾਮਾਤ ਹੁੰਦੀ, ਬਾਬਾ ਇਹ ਗੱਲ ਪ੍ਰਸ਼ਾਸਨ ਨੂੰ ਕਹਿੰਦਾ ਵੀ ਬਾਈ ਠੀਕ ਆ, ਤੁਹਾਡੀ ਆਪਣੀ ਜ਼ਿੰਮੇਵਾਰੀ ਆ, ਤੁਸੀਂ ਆਪਣੀ ਜ਼ਿੰਮੇਵਾਰੀ ਨਿਭਾਓ, ਪਰ ਜਿਹੜੀ ਸਾਡੇ ਵਿਚਾਰ ਵਟਾਂਦਰਾ ਹੋ ਰਿਹਾ ਵਾ ਉਹਨੂੰ ਮਰ ਪ੍ਰਸ਼ਾਸਨ ਇਸ ਚੀਜ਼ ਦਾ ਪ੍ਰਬੰਧ ਕਰੇ ਵੀ ਨਾ ਸਾਡੇ ਵੱਲੋਂ ਕੋਈ ਉਹਨਾਂ ਤੇ ਵਾਧਾ ਹੋਵੇ ਤੇ ਨਾ ਉਹਨਾਂ ਵੱਲੋਂ ਸਾਡੇ ਤੇ ਵਾਧਾ ਹੋਵੇ। ਅਸੀਂ ਬਾਬੇ ਦੇ ਜੇ ਧਾਮ ਤੇ ਜਾ ਰਹੇ ਸੀ, ਅਸੀਂ ਬਾਬੇ ਦਾ ਕਿਹੜਾ ਉੱਥੇ ਚੁੱਕ ਲਿਆਉਣਾ ਕੋ? ਬਾਬੇ ਨੇ ਆਪਣਾ ਪ੍ਰਬੰਧ ਆਪ ਕੀਤਾ, ਅਸੀਂ ਨਹੀਂ ਕੀਤਾ। ਸਾਡਾ ਅੱਜ ਵੀ ਉਹੀ ਨਿਸ਼ਾਨਾ, ਅਸੀਂ ਇਹ ਗੱਲ ਕਹਿੰਦੇ ਆ, ਬਾਬੇ ਨਾਲ ਕੋਈ ਵੈਰ ਵਿਰੋਧ ਨਹੀਂ ਸਾਡਾ। ਬਾਬੇ ਨੇ ਕਿਹੜਾ ਵੱਟ ਬੰਨੇ ਦਾ ਰੌਲਾ? ਬਾਬੇ ਨੂੰ ਇਹ ਗੱਲ ਕਹਿੰਦੇ, ਜਿਹੜਾ ਸਿੱਖਾਂ ਨੂੰ ਫੋਕਸ ਕਰ ਰਹੇ ਤੁਸੀਂ, ਸਿੱਖਾਂ ਦੇ ਪੈਰਾਂ 'ਚ ਡਿੱਗਦੀਆਂ ਪੱਗਾਂ, ਮੱਥੇ ਟੇਕਦੇ ਔਰ ਸਿਰ ਘੁੰਮਦੇ, ਇਹ ਵੀਡੀਓ ਜਿਹੜੀਆਂ ਨਾ ਵਾਇਰਲ ਕਰੋ। ਇੱਕ ਗੱਲ ਮੇਰੀ ਯਾਦ ਰੱਖਿਓ, ਅਜੇ ਮਾਨ ਸਿੰਘ ਅਕਾਲੀ ਆ, ਇਹ ਇਸ ਆਵਾਜ਼ ਨੂੰ ਕਦੇ ਛੋਟੀ ਨਾ ਸਮਝਿਓ। ਮੈਂ ਸਿੱਖ ਪੰਥ ਦਾ ਪ੍ਰਚਾਰਕ ਆ ਤੇ ਜਦੋਂ ਮੈਂ ਜਥੇਬੰਦੀਆਂ ਦੇ ਵਿੱਚ ਇਹ ਗੱਲ ਲੈ ਆਂਦੀ ਨਾ, ਉਦੋਂ ਵੱਡਾ ਵਿਵਾਦ ਖੜਾ ਹੋਣਾ ਤੇ ਉਦੋਂ ਬੰਟੀ ਜੀ ਤੁਹਾਨੂੰ ਭੱਜਣ ਨੂੰ ਰਾਹ ਨਹੀਂ ਲੱਭਣਾ।
ਕੀ ਰਾਈਟ ਹੈ ਉਹਨਾਂ ਕੋਲ ਸਵਾਲ ਕਰਨ ਦਾ? ਮੈਂ ਪੁੱਛਦਾ, ਕਿਸ ਚੀਜ਼ ਦਾ ਰਾਈਟ ਹੈ ਉਹਨਾਂ ਕੋਲ? ਮੈਂ ਕੋਈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ? ਮੈਂ ਕਿਸੇ ਪੰਥ ਦੀ, ਕਿਸੇ ਮਜ਼ਹਬ ਦੀ ਬੇਅਦਬੀ ਕੀਤੀ ਹੈ? ਮੈਂ ਧਰਮ ਨੂੰ ਜੋੜਨ ਤੇ ਲੱਗਿਆ ਹੋਇਆ, ਤੁਸੀਂ ਤੋੜਨ ਤੇ ਲੱਗੇ ਹੋ, ਬਸ ਇੰਨਾ ਫਰਕ ਹੈ।
ਕਹਿੰਦੇ ਵੀ ਮਾਨ ਸਿੰਘ ਅਕਾਲੀ ਨੂੰ ਕੀ ਅਧਿਕਾਰ ਹੈਗਾ ਸਵਾਲ ਪੁੱਛਣ ਦਾ? ਵੀ ਮਾਨ ਸਿੰਘ ਅਕਾਲੀ ਸਵਾਲ ਤਾਂ ਉਦੋਂ ਪੁੱਛੋ ਜੇਕਰ ਮੈਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੋਵੇ, ਕਿਸੇ ਵੀ ਚੀਜ਼ ਦੀ ਬੇਅਦਬੀ ਹੋਵੇ।
ਇੱਕ ਗੱਲ ਸੁਣ ਮੇਰੀ ਗੁਪਤਾ, ਜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦੇ ਜਾਂ ਵਿੱਚੋਂ ਪਾੜ ਦੂੰਗਾ, ਭਾਵੇਂ ਬੰਟੀ ਹੋਵੇ ਤੇ ਜਿਹੜਾ ਮਰਜ਼ੀ ਹੋਵੇ। ਮੇਰੇ ਸਾਹਮਣੇ ਇੱਕ ਵਾਰੀ ਅੰਗ ਪਾੜ ਕੇ ਵਿਖਾ ਦੇ, ਜਾਂ ਨਾ ਵਿੱਚੋਂ ਪਾੜੂੰਗਾ, ਹਰਾਮ ਦਾ ਆਖੀ ਗੁਰੂ ਗੋਬਿੰਦ ਸਿੰਘ ਦਾ ਪੁੱਤ ਨਹੀਂ ਹੋਊਗਾ। ਏਡੇ ਵੱਡੇ ਸ਼ਬਦੋਂ ਬੰਦਾ ਕਹਿ ਰਿਹਾ ਵੀ ਮੈਂ ਬੇਅਦਬੀ ਕੀਤੀ ਤੇ ਉਹ ਕੀਤਾ ਹੋਵੇ।
ਇੱਕ ਵਾਰੀ ਅੰਗ ਪਾੜ ਕੇ ਵਿਖਾ ਦੇ ਮੇਰੇ ਸਾਹਮਣੇ, ਜੇ ਵਿੱਚੋਂ ਨਾ ਪਾੜਿਆ ਤੇ ਮੈਨੂੰ ਮੈਨੂੰ ਆਪਣੇ ਪਿਓ ਦਾ ਪੁੱਤ ਨਾ ਕਹੀਂ।
ਉਹ ਸਵਾਲ ਕਰਦੇ ਪਏ ਨੇ ਕਿ ਜੇ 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 ਇਸ ਇਹ ਚੀਜ਼ ਕੀਤਾ ਹੋਵੇ ਫੇਰ ਮੈਨੂੰ ਬੋਲਣ, ਫੇਰ ਮੈਨੂੰ ਬੋਲਣ।
ਤੇ ਮੈਂ ਵੀ ਜਵਾਬ ਮੈਂ ਜਵਾਬ ਦੇ ਰਿਹਾ, ਮੈਂ ਜਵਾਬ ਦੇ ਰਿਹਾ ਇਸ ਗੱਲ ਦਾ।
ਜੇ ਮੈਂ ਇਹ ਚੀਜ਼ ਕੀਤਾ ਹੀ ਨਹੀਂ ਹੈਗਾ, ਫੇਰ ਤੁਸੀਂ ਕੌਣ ਹੁੰਦੇ ਸਵਾਲ ਪੁੱਛਣ ਦੇ?
ਹਾਂ ਬਾਈ ਵੇਖ, ਮੈਂ ਇਸੇ ਚੀਜ਼ ਮੈਂ ਸਿੱਖ ਉਹਨਾਂ ਭੈਣ ਦਿਆਂ ਲੱਕੜਿਆਂ ਦਾ ਸਿਰ ਇੱਕ ਬੰਦੇ ਅਗਾੜੀ ਝੁਕ ਰਿਹਾ, ਗੋਰੇ ਬੰਦੇ ਦੇ ਅਗਾੜੀ।
ਤੇ ਉਹਨਾਂ ਨੂੰ ਫੜੋ ਨਾ ਤੁਸੀਂ ਜਿਹੜੇ ਸਿੱਖ
ਬਾਈ ਤੇ ਇਹੋ ਤੇ ਤੈਨੂੰ ਸਮਝ ਨਹੀਂ ਲੱਗਣ ਦੀ, ਮੈਂ ਉਦੋਂ ਦੀ ਸਮਝਾਉਣ ਦੀ ਕੋਸ਼ਿਸ਼ ਕਰਨ ਡਿਆ। ਮੇਰਾ ਬਾਬੇ ਬੰਟੀ ਕੋ ਜਾ ਕੇ ਉੱਥੇ ਮੈਂ ਛੁੰਛਣਾ ਥੋੜਾ ਵਜਾਉਣਾ ਸੀ ਉਹਦਾ। ਮੈਂ ਤੇ ਉੱਥੇ ਬਹਿ ਕੇ ਬਾਬੇ ਨਾਲ ਇਸੇ ਗੱਲ ਦੀ ਤੇ ਡਿਬੇਟ ਕਰਨੀ ਆ ਵੀ ਬਾਬਾ ਕੱਢ ਬਾਹਰ, ਕਿਹੜੀ ਸ਼ਕਤੀ ਤੇਰੇ ਕੋ, ਸਮਝਦਾ ਗੱਲ? ਹੋਰ ਮੈਂ ਬਾਬੇ ਕੋ ਉੱਥੇ ਕਦੇ ਪੂੜੀਆਂ ਖਾਣ ਜਾਣਾ ਸੀ? ਬਾਬੇ ਦੀ ਉਹ ਕਰਾਮਾਤ ਹੀ ਵੇਖਣ ਜਾਣਾ ਸੀ। ਬਾਬੇ ਨੇ ਕਰਾਮਾਤ ਵਿਖਾਉਂਦਾ ਤੇ ਕਿਉਂਕਿ ਅੱਜ ਪ੍ਰਸ਼ਾਸਨ ਦਾ ਰੋਕਣ ਦਾ ਸਭ ਤੋਂ ਵੱਡਾ ਰੀਜ਼ਨ ਕਾਰਨ ਮੈਂ ਤੈਨੂੰ ਦੱਸ ਦਿੰਦਾ, ਜੇ ਅੱਜ ਮਾਨ ਸਿੰਘ ਅਕਾਲੀ ਉੱਥੇ ਪਹੁੰਚ ਜਾਂਦਾ, ਉਹ ਸੰਗਤ ਦੇ ਵਿੱਚ ਜਿਹੜੀ ਉੱਥੇ ਬੈਠੀ ਆ ਉਹਦੇ ਵਿੱਚ ਮਾਨ ਸਿੰਘ ਅਕਾਲੀ ਇੱਕ ਤੇ ਮਾਂ ਠੋਕ ਕੇ ਕਹਿੰਦਾ ਵੀ ਲਿਆ ਬਾਬਾ ਵਿਖਾ ਕਰਾਮਾਤ, ਬਾਬੇ ਕੋ ਕਰਾਮਾਤ ਵਿਖਾਈ ਨਹੀਂ ਜਾਣੀ ਸੀ ਤੇ ਉਹਦੀ ਸੰਗਤ ਐ ਜਾਣੀ ਸੀ।
ਬਸ ਰੱਖ ਲੈ ਕਹਿਣਾ ਤੇ ਤੂੰ ਨਾ ਆਇਆ ਹੈ ਤੇਰਾ ਵੇ ਮੇਰਾ ਮਾਨ ਨਹੀਂ ਰਹਿਣਾ।
ਮੈਂ ਇਹ ਗੱਲ ਕਹਿਣਾ, ਜੇ ਬਾਬਾ ਬੰਟੀ ਨਾ ਹਟਿਆ, ਸਿੱਖਾਂ ਦੀਆਂ ਵੀਡੀਓ ਵਾਇਰਲ ਕਰਨ ਆਉਣ ਵਾਲੇ ਸਮੇਂ 'ਚ ਵੱਡਾ ਵਿਵਾਦ ਖੜਾ ਹੋਊਗਾ। ਇਹ ਮੇਰੀ ਗੱਲ ਯਾਦ ਰੱਖਿਓ, ਕਿਉਂਕਿ ਮੈਂ ਸਾਰੀਆਂ ਜਥੇਬੰਦੀਆਂ ਜਿਹੜੀਆਂ ਉਹਨਾਂ 'ਚ ਗੁਰਮਤਾ ਇਸ ਚੀਜ਼ ਦਾ ਕਰ ਦੇਣਾ। ਜੇ ਬਾਬਾ ਬੰਟੀ ਇੱਕ ਦੋ ਮਹੀਨੇ, ਤਿੰਨ ਮਹੀਨੇ, ਛੇ ਮਹੀਨੇ, ਮੈਂ ਫਿਰ ਵੀ ਕਹਿ ਰਿਹਾ ਵੀ ਜਿਹੜੀਆਂ ਵੀਡੀਓ ਪਈਆਂ ਉਹਨਾਂ ਨੂੰ ਹੌਲੀ ਹੌਲੀ ਕਰਕੇ ਡਿਲੀਟ ਕਰੋ ਤੇ ਨਵੀਂ ਵੀਡੀਓ ਕੋਈ ਵਾਇਰਲ ਨਾ ਕਰੋ।
ਤੇ ਫੇਮਸ ਹੋਣਾ ਹੈ ਤਾਂ ਪਖੰਡਵਾਦ।
ਲੋਕ ਕੁਝ ਵੀ ਕਹਿ ਸਕਦੇ ਆ ਜੀ। ਲੋਕ ਤਾਂ ਤੁਹਾਨੂੰ ਵੀ ਕਹਿਣਗੇ ਕੱਲ੍ਹ ਨੂੰ ਵੀ ਤੁਸੀਂ ਬਾਬੇ ਨੂੰ ਫੇਮਸ ਕਰਨਗੇ ਸੀ, ਪੈਸੇ ਲੈਤੇ ਆ, ਕੀ ਕਰ ਲੋਗੇ ਲੋਕਾਂ ਦਾ ਤੁਸੀਂ?
ਤੁਸੀਂ ਤਾਂ ਦੋਨੋਂ ਪੱਖ ਦੇ ਇੰਟਰਵਿਊ ਚਲਾ ਰਹੇ ਹੋ, ਤੁਹਾਨੂੰ ਕੀ ਕਰਨਾ ਹੈ?
ਸਰ ਲੋਕ, ਮੈਂ ਤੁਹਾਨੂੰ ਇੱਕ ਉਦਾਹਰਨ ਦੇ ਰਿਹਾ, ਤੁਸੀਂ ਕੀ ਕਰ ਲੋਗੇ ਲੋਕਾਂ ਦਾ? ਲੋਕਾਂ ਦਾ ਕੰਮ ਹੈ ਕਰਨਾ ਲੋਕਾਂ ਦਾ। ਮੈਂ ਇਹ ਵੀ ਕਹਿ ਸਕਦਾ ਵੀ ਉਹਨਾਂ ਨੇ ਪਾਈ ਹੋਈ ਆਪਣੇ ਆਪ ਨੂੰ ਫੇਮਸ ਕਰਨ ਲਈ, ਇਹ ਤਾਂ ਕੋਈ ਬੜੀ ਗੱਲ ਨਹੀਂ।
ਤੁਸੀਂ ਇਦਾਂ ਦੀਆਂ ਵੀਡੀਓ ਬਣਾ ਕੇ ਤੁਸੀਂ ਵਾਇਰਲ ਕਰਦੇ ਆ ਵੀ ਸਾਡੇ ਭਰਾ ਜਿਹੜੇ ਆ ਉਹ ਤੁਹਾਡੇ ਪੈਰਾਂ 'ਚ ਝੁਕਣ ਡਏ ਆ, ਤੇ ਤੁਸੀਂ ਦੱਸੋ ਜਿਹੜੇ ਮਰਦੇ ਆ ਉਹਨਾਂ ਦੇ ਤੇ ਪਸੀਨੇ ਅੱਗ ਲੱਗਣੀ ਨਾ। ਤਾਨੇ ਕਰਦੇ ਮੋਰੀਆਂ ਮਰਦਾਂ ਦੇ ਸੀਨੇ, ਝਪਟਣ ਬਾਜਾਂ ਵਾਂਗਰਾਂ ਨਾ ਲਾਉਣ ਮਹੀਨੇ। ਉਹ ਮਹੀਨੇ ਨਹੀਂ ਲਾਉਂਦੇ, ਉਹਨਾਂ ਬਾਜਾਂ ਵਾਂਗੂ ਝਪਟ ਪੈਣਾ ਵਾ। ਜੇ ਸਾਡੇ ਪੰਥ ਦਾ ਨੁਕਸਾਨ ਹੋਊਗਾ ਤੇ ਬਾਈ ਵੇਖੋ ਫੇਰ ਤੇ ਨੁਕਸਾਨ ਹੋਣਾ ਹੀ ਹੋਣਾ, ਠੀਕ ਆ। ਬਾਕੀ ਜਿਹੜੇ ਭੈਣ ਭਰਾ ਮੇਰੇ ਉੱਤੇ ਸ਼ਿਵ ਸੈਨਾ ਵਾਲੇ ਗਏ ਸੀ, ਉਹਨਾਂ ਨੂੰ ਮੈਂ ਗੱਲ ਕਹਿਣਾ, ਵੇਖੋ ਆਪਾਂ ਵਿਆਹ ਮੂੰਹਾਂ ਤੇ ਮਿਲਦੇ ਆ, ਮਿਲਦੇ ਰਹਿਣਾ, ਐਵੇਂ ਬਾਬੇ ਦੇ ਮਗਰ ਲਾ ਕੇ ਨਾ ਆਪਸੀ ਭਾਈਚਾਰਾ ਨਾ ਖਰਾਬ ਕਰੀਏ, ਕਿਉਂਕਿ ਤੁਹਾਨੂੰ ਹੀ ਪਤਾ ਮੁੜ ਕੇ ਫਿਰ ਕੰਮ ਖਰਾਬ ਹੀ ਹੁੰਦਾ।